ਓਏ ਸੋਨੇ ਦਾ ਕੱਡਾ ਲੈ ਕੇ ਆਈ ਹੈ। ਪਾ ਦਈਏ ਤੇਰੇ, ਪਾ ਦਈਏ, ਪਾ ਦਈਏ ਕਾਕੇ ਨਿੱਕਿਆ ਜਿਹਾ ਹੈ ਕਾਕੇ, ਪਾ ਦਈਏ ਤੇਰੇ।
ਸੋਹਣਾ ਲੱਗਦਾ ਮੇਰੇ ਪੁੱਤ ਨੂੰ।
ਹੂੰ ਆਪਾਂ ਵੀਡੀਓ ਬਣਾਇਆ ਕਰਨੀ ਖੰਡਾ ਪਾ ਕੇ, ਚੰਗਾ?
ਹਾਂ, ਤਾਏ ਦੇ ਨਾਲ ਭਤੀਜਾ। ਆਵੇ ਕੱਪੜੇ।
ਅੱਜ ਤਾਂ ਹੈ ਨਹੀਂ ਇੰਨੀ ਠੰਡ, ਅੱਜ ਮੌਸਮ ਨਿੱਘਾ। ਲੈ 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 ਲੈ।
ਛੇਤੀ ਚੱਲ ਗਏ, ਫੋਨ ਆਈ ਜਾਂਦੇ।
ਹਾਂ, ਕਾਕਾ ਵਧਾਉਣਾ ਅੱਜ।
ਹਾਂਜੀ, ਮੰਮਾ ਨੇ ਫੋਨ ਕੀਤਾ, ਮੰਮੀ ਜੀ।
ਲਓ ਜੀ, ਕਾਕਾ ਵਧਾਉਣਾ ਬਾਹਰ ਤੇ। ਚਲੋ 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 ਵੀ ਛੇਤੀ ਉਧਰ ਜਾ ਕੇ ਬਣਾਉਂਦੇ ਆ ਵਲੌਗ। ਆਈ ਨਹੀਂ ਪ੍ਰਸ਼ਾਦ
ਮੇਰਾ ਤਾਂ ਬੁਰਾ ਹਾਲ ਆ, ਮੇਰਾ ਬਣਾਓ ਸੂਜੀ ਦਾ।
ਸੂਜੀ ਦਾ ਕਿ ਦੂਜਾ ਹੈ? ਸੂਜੀ ਦਾ ਪ੍ਰਸ਼ਾਦ।
ਪ੍ਰਸ਼ਾਦ ਬਣੀ ਜਾਂਦਾ ਅੱਜ ਮੁੰਡਾ ਵਧਾਉਣਾ।
ਚਲੋ ਹਾਂ, ਚਲੋ ਚਲੋ ਵਧਾਈਏ।
ਆ ਜਾ ਫਿਰ ਤੂੰ ਤਾਈ ਮਾਰੇ ਕੜਛੀ, ਤਾਈ ਮਾਰੇ ਕੜਛੀ, ਬਣਾ ਲਓ ਪ੍ਰਸ਼ਾਦ।
ਹਾਂ ਵੱਡੇ ਤਾਇਆ, ਇਧਰ ਸਾਡਾ ਵੱਡਾ ਤਾਇਆ ਵੀ ਆਇਆ। ਤਾਇਆ ਕਿਵੇਂ, ਠੀਕ ਠਾਕ ਹੈ? ਪਹੁੰਚ ਗਿਆ ਫਿਰ ਮੁੰਡਾ ਵੇਖਣਾ। ਸੁਣਾ ਕੋਈ ਗੱਲਬਾਤ। ਇਧਰ ਫੌਜੀ ਸਾਹਿਬ ਸੁੱਤੇ ਪਏ ਆ। ਆ ਫੌਜੀ ਸਾਹਿਬ ਸੁੱਤੇ ਪਏ ਆ।
ਇਹ ਤਿੰਨ ਵਜੇ ਜਾਂਦਾ, ਚਾਰ ਵਜੇ
ਹੈਂ, ਇਹ ਕੀ ਚੱਕਰ ਆ?
ਫੌਜੀ ਕਿੰਨੇ ਵਜੇ ਗਿਆ ਸੈਰ ਕਰਨ?
ਕੋਈ ਨਹੀਂ, ਮੈਨੂੰ ਪੰਜ ਮਿੰਟ ਰਹਿੰਦੇ ਬਾਰਾਂ ਵਜੇ ਨੂੰ ਤੇ ਮੈਂ ਪਿਸ਼ਾਬ ਕਰਨ ਕਿਉਂ ਹਾਲੇ ਇੱਥੇ ਆਇਓ ਕਰਕੇ ਮੋਬਾਈਲ ਲਾ ਲਿਆ।
ਤਿੰਨ ਵਜੇ ਜਾਵੇ, ਚਾਰ ਵਜੇ ਆ ਕੇ ਸੌਂ ਜਾਂਦਾ।
ਰਾਤ ਨੂੰ ਮੋਬਾਈਲ ਵੇਖੀ ਗਿਆ ਤਿੰਨ ਵਜੇ।
ਮੈਂ ਆਖਿਆ ਸੌਂਦਾ ਨਹੀਂ ਇਹ।
ਹੁਣ ਵੇਖ, ਹੁਣ ਵੇਖੀ, ਤਿੰਨ ਵਜੇ ਜਾਂਦਾ ਸੈਰ ਕਰਨ, ਚਾਰ ਵਜੇ ਆ ਕੇ ਸੌਂ ਜਾਂਦਾ।
ਹੈਲੋ, ਅੱਜ ਉੱਠ, ਤੈਨੂੰ ਬਾਹਰ ਵਧਾਉਣਾ ਕਹਿੰਦੇ ਹੈ। ਰਣਿੰਦਰ, ਲੈ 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 ਐ ਓਏ, ਅੱਖਾਂ ਵੀ ਖੋਲ ਲਿਆ ਕਰ ਵੀਡੀਓ 'ਚ, ਉਹ ਅੱਖਾਂ ਖੋਲ ਲਿਆ ਕਰ। ਕਾਕੂ, ਓ ਕਾਕੂ, ਅੱਜ ਬਾਹਰ ਤੈਨੂੰ ਗੇੜਾ ਕਢਾਉਣਾ, ਬਾਹਰ ਤੈਨੂੰ ਗੇੜਾ ਹੈ। ਰਣਿੰਦਰ ਸੁੱਤਾ ਪਿਆ ਇਹ ਤਾਂ, ਇਹ ਤਾਂ ਉੱਠਦਾ ਹੀ ਨਹੀਂ ਹੈ। ਉੱਠ ਉੱਠ, ਜਾਗਾ ਨਹੀਂ ਕਰਦਾ ਓਏ। ਸੁੱਤਾ ਪਿਆ ਸੁੱਤਾ ਪਿਆ ਓਏ, ਸੁੱਤਾ ਪਿਆ ਓਏ, ਓਏ ਓਏ ਸੁੱਤਾ ਪਿਆ ਓਏ।
ਪਹਿਲੇ ਖੋਲ ਕੇ ਐਂ ਆਪੇ ਖੋਲੀ।
ਉੱਠ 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 ਓਏ, ਉੱਠ ਉੱਠ ਉੱਠ। ਲੈ ਲੈ ਆਈ ਲਿਆ ਬਸ।
ਲਓ ਜੀ।
ਓਏ ਉੱਠਦਾ ਨਹੀਂ, ਸੁੱਤਾ ਪਿਆ ਬਈ ਸਾਡਾ ਕਾਕਾ, ਸੁੱਤਾ ਪਿਆ। ਇਹ ਸੁੱਤਾ ਹੀ ਰਹਿੰਦਾ। ਓਏ ਓਏ, ਰੋ ਪਿਆ ਸੀ ਓਏ, ਰੋ ਪਿਆ ਜੀ।
ਆ ਵੇਖੀ,
ਐ ਐ ਤੇਰੀ, ਐ ਤੇਰੀ।
ਬਸ ਵਿਗੜ ਗਿਆ।
ਅੱਖਾਂ ਖੋਲ ਅੱਖਾਂ, ਤੂੰ ਅੱਖਾਂ ਹੀ ਨਹੀਂ ਖੋਲਦਾ ਯਾਰ, ਗੁੱਸੇ ਹੋ ਗਿਆ ਮੇਰੇ ਨਾਲ।
ਖੋਲ ਲੈ ਪੁੱਤ, ਅੱਖਾਂ ਖੋਲ ਲੈ।
ਐ ਚੱਲ ਚੱਲ, ਤਾਇਆ ਦਾ ਨੱਚਣਾ ਮੈਂ। ਚੱਲ ਬਈ ਤਾਇਆ, ਬਸ ਚੱਲ ਚੱਲ ਚੱਲ, ਨੱਚ ਨੱਚ ਨੱਚ, ਲਾ ਦੋ ਮਿੰਟ ਹੋਰ। ਆ ਜਾ, ਨੱਚਣਾ ਹੋਰ ਕਿ ਨਹੀਂ? ਆ ਜਾ ਇਧਰ, ਚਾਹ ਹੀ ਚੱਲੀ ਜਾਂਦੀ ਹੈ। ਚੱਲ।
ਲੈ ਕਿਵੇਂ ਕਰਨਾ ਇਹ?
ਝੋਲੀ ਪਾਵਾਂ।
ਝੋਲੀ 'ਚ ਪਾਉਣਾ ਪ੍ਰਸ਼ਾਦ। ਚਲੋ
ਵਧਾਈਆਂ ਮੁੰਡੇ ਦੀ ਮਾਂ ਨੂੰ ਵਧਾਈਆਂ, ਮੁੰਡੇ ਦੀ ਤਾਈ ਨੂੰ, ਵਧਾਈਆਂ ਸਾਡੇ ਭੂਆ ਨੂੰ ਤੇ ਤਾਏ ਨੂੰ ਵੀ
ਮੰਮੀ ਨੂੰ, ਦਾਦੀ ਨੂੰ ਵੀ ਵਧਾਈਆਂ, ਭੂਆ ਨੂੰ ਵੀ ਵਧਾਈਆਂ ਤੇ ਮਾਂ ਨੂੰ ਵੀ ਵਧਾਈਆਂ, ਮੇਰੇ ਨੂੰ ਵੀ।
ਵਧਾਈਆਂ, ਸਵਾ ਵਧਾਈਆਂ।
ਵਧਾਈਆਂ ਤੇ ਪਿਓ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ, ਨੂੰ ਵੀ ਵਧਾਈਆਂ।
ਚਲੋ ਜੀ, ਵਧਾਈਆਂ ਵਧਾਈਆਂ। ਚੱਲ ਤਾਂ ਆਇਆ ਨਾਲ ਤੁਰਿਆ ਪਿੱਛੇ। ਚਲੋ ਜੀ, ਵਧਾਇਆ ਗਿਆ ਸਾਡਾ ਰਾਣਿੰਦਰ ਬਾਹਰ ਅੱਜ।
ਤੇ ਜਰਾਬਾਂ ਪਾਈਆਂ ਪੈਰ
ਸੱਜਾ ਦਾ ਪਰਲਾ ਨਾ।
ਖੋਲ ਲੋ ਜਰਾਬਾਂ, ਲਾ ਲਓ,
ਇਹ ਖੁੱਲਾ ਹੈ। ਪੈ ਜੂ ਕਿ ਦੂਜੂ ਪਾਉਣਾ ਪਊ?
ਪੈ ਜਾਣਾ ਥੋੜਾ ਖੋਲ ਕੇ ਪਾ ਦਿਓ।
ਕਿਹੜਾ ਪੈਰ?
ਚਲੋ ਬਸ ਪੈ ਗਿਆ।
ਚੱਲ ਮਾੜਾ ਜਿਹਾ ਕਰਦੀ ਪੀੜਾ।
ਕੀ ਕਹਿੰਦੇ ਇਹਨੂੰ?
ਇੱਥੇ।
ਪੈਂਖੜ, ਪੈਂਖੜ ਪਾਤੀ, ਪੈਂਖੜ। ਰਾਣਿੰਦਰ ਪੈਸੇ ਪੈਸੇ ਹੋ ਗਏ, ਲੈ ਲਾ ਮੈਂ ਸਾਰੇ। ਚੱਕ ਲਾ ਜੀ, ਡਰ ਗਿਆ ਜੀ। ਆ ਚੱਕ ਲਾ ਪੈਸੇ ਮੈਂ।
ਉਹ ਕਹਿੰਦਾ ਚੱਕ ਲਾ ਤਾਇਆ।
ਹੁਣ ਕੋਈ ਪਤਾ ਨਹੀਂ ਮੁੜ ਕੇ ਦੇਣੇ ਨਹੀਂ ਕਰਨੇ ਇਹਨੇ। ਸੁੱਤਾ ਪਿਆ ਓਏ, ਜਾਗੀ ਕੱਲ ਅੱਜ ਬਾਹਰ ਵਧਾਤਾ ਤੈਨੂੰ। ਹੈਲੋ, ਅੱਜ ਬਾਹਰ ਗੇੜਾ ਕੱਢ ਲਿਆ ਉਹ ਸੁੱਤਾ ਪਿਆ ਜੀ। ਚਲੋ ਜੀ, ਲਕੋਲੋ ਪੈਰ।
ਹੂੰ।
ਹਾਂਜੀ ਤਾਇਆ ਜੀ,
ਸੁੱਤਾ ਹੈ ਨਾ, ਨੀਂਦ ਆਈ ਆ।
ਨੀਂਦ ਆਈ, ਨੀਂਦ, ਸੁੱਤਾ ਸੁੱਤਾ ਪਿਆ ਸੁੱਤਾ। ਅੱਜ ਪੈਸੇ ਬਣ ਗਏ ਇਹਨੂੰ, ਪੈਸੇ ਬਣ ਗਏ ਅੱਜ, ਅੱਜ ਅੱਜ ਗੱਲ ਬਣ ਗਈ ਅੱਜ
ਪੈਸੇ ਬਣ ਗਏ ਫੇਰ ਅੱਜ ਬਾਈਆਂ ਦੇ ਸਾਲੇ ਨੂੰ ਵਾਧੂ ਪੈਸੇ ਬਣ ਗਏ ਬਈ, ਵਾਧੂ ਪੈਸੇ ਹੋ ਗਏ।
ਵੀ ਸਾਰਾ ਖਾਣਾ ਪੈਣਾ ਰੱਜ ਕੇ।
ਹਾਂ, ਇਹ ਤਾਂ ਸਾਰਾ
ਹਾਂ, ਇਹ ਨਾ ਸਾਡਾ ਮੁੜ ਕੇ ਕਾਕਾ ਭੁੱਖ ਭੁੱਖੂ ਕਰੀ ਜਾਵੇ ਹਨਾ। ਤਾਇਆ ਬਈ ਸਗਣ ਦੇਣ ਲੱਗਾ ਹੁਣ। ਚੱਲ ਬਈ ਤਾਇਆ, ਤਾਇਆ ਸਗਣ ਦੇ ਗਿਆ। ਕੱਢ ਬੋਝਾ ਕਿੱਥੇ ਆ? ਕੱਢ ਕੱਢ ਕੱਢ। ਨੋਟ ਵੱਡੇ ਹੀ ਲਈ ਫਿਰਦਾ ਤਾਇਆ, ਮੈਂ ਵੇਖ ਲਏ ਵਿੱਚ ਲੁਕੋ ਕੇ ਕੱਢਦਾ ਤਾਏ। ਇਹ ਨਿੱਕਾ ਨੋਟ, ਇਹ ਨਿੱਕਾ ਨੋਟ। ਚੱਕ ਬਈ ਤਾਇਆ, ਚੱਕ ਬਈ ਤਾਏ ਵੱਡੇ ਨੇ ਵੀ ਸਗਣ ਦੇਤਾ। ਪਿਆ ਉੱਠ ਪਿਆ ਜੀ, ਉਹ ਜਾਗ ਪਿਆ ਜੀ। ਹੈਲੋ ਹੈਲੋ, ਇਧਰ ਵੇਖ ਮੇਰੇ ਵੱਲ।
ਬਾਹਰ ਮੰਜੇ ਤੇ ਰੱਖ ਲਾ।
ਹੁਣ ਜਾਗਿਆ ਬਾਈ ਜੱਟ, ਹੁਣ ਜਾਗਿਆ। ਇਹ ਵਾਚੀ ਲਊ ਐ ਤੇਰੀ। ਚਾਹ ਪੀਣੀ? ਚਾਹ ਚਾਹ ਪੀਣੀ? ਚਾਹ।
ਪੰਛੀ ਹੈਗੀ ਆ ਇਹ, ਪੰਛੀ ਹੈਗੀ, ਪੰਛੀ ਹੈਗੀ।
ਹੁਣ ਖੋਲੀਆਂ ਅੱਖਾਂ।
ਇਹ ਕਿੰਨਾ ਸਮਾਨ ਲੈ ਕੇ ਆਈ ਆ,
ਲੈ ਵੀ ਰਾਣਿੰਦਰ ਦੀ ਭੂਆ ਅੱਜ ਲੈ ਕੇ ਆਈ ਆ ਪਤਾ ਨਹੀਂ ਕੀ ਕੀ ਸਮਾਨ ਕਾਕੇ ਵਾਸਤੇ। ਹੈਂ ਕਾਕੇ, ਓ ਕਾਕੇ, ਭੂਆ ਕੀ ਲੈ ਕੇ ਆਈ ਆ?
ਕੀ ਕੱਢਦੀ ਆ?
ਹੈਂ, ਅੱਜ ਬੜੇ ਗੱਫੇ ਮਿਲਦੇ ਤੈਨੂੰ ਪਤੰਦਰਾ।
ਆ ਆ ਉਹ ਮੂੰਹ ਟੱਕਦਾ ਅੱਗੋਂ।
ਲੈ ਖੰਡਾ ਲੈ ਕੇ ਆਈ ਤੇਰੇ ਵਾਸਤੇ ਖੰਡਾ।
ਲੈ ਭਾਊ, ਕਿੱਡਾ ਸੋਹਣਾ
ਲੈ ਬਈ, ਓਏ ਸੋਨੇ ਦਾ ਕੱਡਾ ਲੈ ਕੇ ਆਈ ਆ। ਪਾ ਦਈਏ ਤੇਰੇ, ਪਾ ਦਈਏ, ਪਾ ਦਈਏ ਕਾਕੇ ਨਿੱਕਿਆ ਜਿਹਾ। ਹੈਂ ਕਾਕੇ, ਪਾ ਦਈਏ ਤੇਰੇ?
ਸੋਹਣਾ ਲੱਗਦਾ ਮੇਰੇ ਪੁੱਤ ਨੂੰ, ਸੋਹਣਾ ਲੱਗ।
ਹੂੰ, ਆਪਾਂ ਵੀਡੀਓ ਬਣਾਇਆ ਕਰਨੀ ਖੰਡਾ ਪਾ ਕੇ, ਚੰਗਾ?
ਹਾਂ, ਤਾਏ ਦੇ ਨਾਲ ਭਤੀਜਾ।
ਆ ਵੀ ਕੱਪੜੇ, ਦੋ ਹਜ਼ਾਰ ਰੁਪਈਆ ਇਹਦਾ।
ਅੱਛਾ, ਲੈ ਬਈ ਸੂਟ ਲੈ ਕੇ ਆਈ ਨਾਲ ਦੋ ਹਜ਼ਾਰ ਰੁਪਈਆ।
ਇੱਧਰ ਆ ਵੀ ਭਾਬੀ, ਆ ਦੋ ਹਜ਼ਾਰ ਕੁੜੀਆਂ ਦਾ।
ਕੋਈ ਨਾ, ਇਹਨਾਂ ਨੂੰ ਕੀ ਸੀ?
ਨਹੀਂ, ਦਿਲਪ੍ਰੀਤ, ਦਿਲਪ੍ਰੀਤ, ਖੁਸ਼ਪ੍ਰੀਤ ਦੇ ਵੀ ਦੋਨੇ ਸੀ।
ਲੈ ਇਧਰ ਉਸਤਾਦ ਨੂੰ ਵੀ ਮਿਲ ਗਿਆ ਦੋ ਹਜ਼ਾਰ।
ਹਾਂ।
ਹੋਰ ਭਾਈ, ਕਾਕੇ ਦੇ ਨਾਲ ਹੀ ਭੈਣਾਂ ਦੇ ਵੀ।
ਹਾਂ,
ਉਹ ਵੇਖੀ ਵੇਂਦਾ,
ਹੈਂ ਕਾਕੇ, ਉਹ ਕਾਕੇ,
ਵੇਂਦਾ ਭਾਊ ਤਾਂ।
ਕਿੱਡਾ ਖੁਸ਼ ਹੋ ਕੇ ਵੇਂਦਾ।
ਕਾਕਾ ਜੀ ਹੱਥ ਪਾਉਣ ਤਾਂ ਸਾਲਿਆ ਬਹੁਤ ਕੁਝ ਮਿਲ ਗਿਆ ਅੱਜ।
ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ ਕਾਕੇ, ਹੱਥ ਲਾ।
ਅੱਜ ਬੋ, ਅੱਜ ਬੋ ਜੀ, ਹੱਥ ਪਾ। ਹੈਂ, ਆ ਖੰਡਾ ਪਾ ਲਈਏ ਫਿਰ ਕਿ ਮੈਂ ਪਾਲਾ ਉਹਨਾਂ ਟਾਈਮ? ਤੂੰ ਨਿੱਕਾ ਜੇ, ਮੈਂ ਪਾਲਾਂ, ਮੈਂ ਪਾਲਾਂ?
ਆਹੋ, ਪਹਿਲਾਂ ਤਾਇਆ ਪਾ ਲੇ,
ਠੰਡਾ ਬਹੁਤ ਸੋਹਣਾ
ਹੈਂ,
ਫੇਰ ਭਤੀਜਾ ਪਾ
ਕਾਕੇ ਦਾ।
ਹਾਂ ਮੈਂ ਪਾਲਾਂ।
ਲੇ।
ਹੈਂ,
ਅੱਜ ਪਾ ਹੀ ਦਈਏ ਮੰਮੀ ਬਣਾ ਕੇ ਨਾ।
ਹੂੰ, ਹੋਰ ਪਾ ਹੀ ਦਿੰਨੇ ਆਪਾਂ
ਹੋਰ
ਬਹੁਤ ਸੋਹਣਾ।
ਭਾਊ ਇੱਕ ਵਾਰੀ।
ਹੁਣ ਬਾਬਾ ਇੱਕ ਮੁੰਡਾ ਹੋਰ ਦੇਵੇ, ਅਗਲੀ ਵਾਰ ਨੂੰ ਬੱਬੂ ਦੇ ਫਿਰ ਫਿਰ ਮੈਂ
ਹਾਂ,
ਫਿਰ ਇਹਦਾ ਵੱਡਾ ਖੰਡਾ ਲੈਣਾ ਕਿ ਨਹੀਂ ਫੌਜੀ ਸਾਹਿਬ?
ਲੈ ਕੇ ਆਉਂ, ਵੱਡਾ ਲਿਆ ਦੂੰਗੀ। ਮੁੰਡਾ ਹੋਵੇ ਤੇ ਮਹਾਰਾਜ ਮੁੰਡਾ ਦੇਵੇ ਹੁਣ।
ਲੈ ਆਖੇ ਨਾ ਪਹਿਲਾਂ ਹੀ ਲਿਆ ਦੂੰਗੀ।
ਚਲੋ ਨਹੀਂ, ਵਧੀਆ ਵਧੀਆ।
ਵੇ ਭੂਆ ਤਾਂ ਆਪਣੀ ਬਹੁਤ ਤਗੜੀ ਆ,
ਹੁਣ ਜਾਗੀ ਜਾਂਦਾ, ਹੁਣ ਗੱਫੇ ਵੱਜੇ, ਹੁਣ ਜਾਗੀ ਜਾਂਦਾ, ਅੱਗੇ ਸੌਂ ਜਾਂਦਾ ਹੁੰਦਾ ਹੈ। ਹੈ ਰਾਣੀ ਦਾ?
ਭੂਆ ਫੁੱਫੂ ਬਹੁਤ ਤਗੜੇ ਦਿਲ ਦੇ। ਹਾਂ, ਵਾਧੂ ਗੱਫੇ ਵੱਡੇ ਵੱਡੇ।
ਹੂੰ, ਹੁਣ ਵੱਡੇ ਮਿਲਣਗੇ ਖੰਡੇ ਵੱਡੇ।
ਭੂਆ ਵਾਧੂ ਲਈ ਸਮਾਨ ਨਾ, ਬਹੁਤ ਵਧੀਆ ਹੋ ਗਿਆ ਵੀ, ਧੰਨਵਾਦ।
ਆਹੋ
ਸੋਹਣਾ ਸਾਰਾ ਕੁਛ।
ਚਲੋ ਇਦਾਂ ਹੀ ਕਰਨਾ ਚਾਹੀਦਾ ਬਈ,
ਹਾਂ
ਹਾਂਜੀ, ਆ ਕੱਪੜੇ ਬੱਚੇ ਕਾਕੇ ਦੇ ਕੱਪੜੇ ਆ।
ਮੋਹ ਮੁਹੱਬਤ ਨਾਲ ਹੀ ਹੈ। ਲੈਣ ਦੇਣ ਦਾ ਨਹੀਂ ਹੁੰਦਾ, ਇੱਕ ਪਿਆਰ ਹੀ ਹੁੰਦਾ ਬਸ, ਮੁਹੱਬਤ ਹੁੰਦੀ ਹੈ ਕਿ ਇਹਨਾਂ ਖੁਸ਼ੀਆਂ ਹਰ ਇੱਕ ਨੂੰ ਦੇਵੇ ਰੱਬ।
ਹਾਂ।
ਬੜਾ ਕਾਕਾ ਜੀ।
ਉਹ ਤਾਂ ਹੁਣ ਤਕਰਾਈ ਬਹੁਤ ਹੋ ਗਈ, ਹੁਣ ਕਦੋਂ ਰੋਣਾ ਏ?
ਤਾਂ ਹੀ ਤਾਂ ਰੋਂਦਾ,
ਹੁਣ ਕਦੋਂ ਰੋਣਾ?
ਪੈਸੇ ਜ਼ਿਆਦੇ ਹੋ ਗਏ ਅੱਜ।
ਇਹ ਐਂ ਕਰਦੇ ਆ ਆਪਾਂ, majhewalebhau ਐਂ ਕਰਦੇ ਆ ਆਪਾਂ, ਐਂ ਕਰ
ਹੁਣ ਆਪਦੇ ਪੈਸੇ ਵੱਖਰੇ ਰੱਖ ਲਾ, ਹੁਣ ਦੇ ਹੀ ਨਾ ਕਿਸੇ ਨੂੰ।
ਹਾਂ, ਆਦੀ ਕਿੱਟ ਚ ਪਾ ਲਾ।
ਲੈਨੇ ਐਂ ਕਰ ਲੈਨੇ ਐਵੇਂ ਝੋਲੀਆਂ ਜੀਆਂ ਚ ਵਾੜ ਛੱਡਦੇ ਆ।
ਹੂੰ।
ਮੇਰੇ ਮੈਂ ਤੈਨੂੰ ਅੱਜ ਤਾਂ ਨਿੱਘਾ ਏ।
ਅੱਜ ਖੰਡਾ ਜੋ ਮਿਲ ਗਿਆ ਸੋਨੇ ਦਾ, ਅੱਜ ਕਰਤਾ ਖਿੜਬੜੀ।
ਨਿੱਕਾ ਆ ਗਿਆ, ਵੇਖਿਆ ਇੱਧਰ ਵੇਖ ਆ ਗਿਆ।
ਤਾਂ ਤਾਂ ਜੱਸਦਾ।
ਹਾਂਜੀ ਤਾਇਆ ਜੀ, ਤਾਇਆ ਜੀ ਬੋਲਦੇ ਨਹੀਂ ਕੁਛ।
ਟੇਢੀਆਂ
ਲੜ ਜਾ ਨੀ।
ਟੇਢਾ ਟੇਢਾ ਵੇਂਦਾ।
ਵੀ ਤਾਇਆ ਝੱਕ ਕੇ ਮੇਰੇ ਵੱਲ, ਤਾਇਆ ਕੋਲੇ ਆਵੇ। ਤਾਏ ਨੇ ਤਾਂ ਜੀ ਲੱਗਣ ਲੱਗ ਗਿਆ ਮੇਰੇ ਸਾਹ ਨਾ।
ਹੈਲੋ, ਸਾਈਕਲ ਤੇ ਬਹਿਣਾ, ਸਾਈਕਲ ਤੇ।
ਹੂੰ। ਹਾਂ।
ਡੰਡਾ ਲਵਾ ਲਾ ਅੱਗੇ ਸਾਈਕਲ ਦੇ।
ਅਸੀਂ ਬਣਾਇਆ ਕਰਨੀ ਆ ਵੀਡੀਓ, ਵੇਖੀ ਧੱਕ ਪੈਂਦੀ।
ਉਹ ਵੀ ਹਿੱਲ ਪਿਆ ਫਿਰ ਉਹਦਾ।
ਇਹ ਕੱਲ੍ਹ ਵਾਲੇ ਨਿੰਬੂ ਆ, ਪਾਤਾ ਚਾਰ ਉਸਤਾਦ ਨੇ ਨਾਲ ਦੀ ਨਾਲ ਹੀ।
ਹਾਂਜੀ।
ਹੈਂ ਹਾਂ, ਚੱਲ ਵਧੀਆ ਹੋ ਗਿਆ।
ਹਾਂਜੀ, ਭੂਆ ਕੇ ਨਿੰਬੂ ਆ। ਭੂਆ ਜੀ ਕੇ। ਹਾਂਜੀ।
ਕਾਗਜ਼ੀ ਨਿੰਬੂ ਪੂਰੇ ਇੱਕ ਨੰਬਰ।
ਬਾਹਲੇ ਵਧੀਆ, ਇੱਕ ਸਕਿੰਟ ਚ ਕੱਟ ਗਏ, ਮਿੰਟ ਪੰਜ ਹੀ ਲੱਗੇ।
ਹਾਂ ਲਓ ਜੀ, ਹੁਣ ਟਾਈਮ ਆ ਢਾਈ ਵੱਜ ਗਏ।
ਹਾਂਜੀ।
ਉਧਰੋਂ ਆ ਗਏ ਆ ਮੁੰਡਾ ਵਧਾ ਕੇ, ਤੇ ਹੁਣ ਆਉਣ ਸਾਰ ਉਸਤਾਦ ਨੇ ਕੱਪੜੇ ਧੋ ਕੇ ਕਰਤਾ ਕੰਮ ਡਨ ਹੈ।
ਕੱਪੜੇ ਧੋ ਕੇ ਅਚਾਰ ਵੀ ਪਾਤਾ। ਹਾਂਜੀ।
ਚਲੋ ਵਧੀਆ ਵਧੀਆ।
ਮੈਂ ਕਿਹਾ ਰਾਤ ਧੋ ਕੇ ਰਾਤੇ ਸੀ ਨਿੰਬੂ, ਹੁਣ ਸੁੱਕੇ ਪਏ ਸੀ ਚੰਗੀ ਤਰ੍ਹਾਂ।
ਹੂੰ ਹਾਂ, ਨਹੀਂ ਨਹੀਂ, ਅੱਛਾ, ਨਹੀਂ ਨਹੀਂ।
ਹੁਣ ਮੈਂ ਕਿਹਾ ਪਾ ਕੇ ਪੀਪੀ 'ਚ ਸੱਟਦਾ, ਹੋਰ ਪ੍ਰਾਹੁਣੇ ਆਉਂਦੇ ਪਏ, ਫਿਰ ਟਾਈਮ ਨਹੀਂ ਲੱਗਣਾ।
ਲਓ ਵੀ ਮਿੱਤਰ ਪਿਆਰਿਓ, ਬਾਹਰ ਵੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈ ਜਾਂਦੀਆਂ, ਹੁਣ ਫੇਰ ਹਟ ਗਈਆਂ। ਕਦੇ ਆ ਜਾਂਦੀਆਂ ਕਣੀਆਂ ਤੇ ਕਦੇ ਹਟ ਜਾਂਦੀਆਂ। ਰਾਤ ਵੀ ਦੋ ਕੁ ਵਾਰੀ ਛਰਾਟੇ ਜਿਹੇ ਪਏ ਆ, ਜ਼ਿਆਦਾ ਮੀਂਹ ਤਾਂ ਨਹੀਂ ਪਿਆ, ਨੋਰਮਲ ਪਿਆ, ਪਰ ਅੱਜ ਠੰਡ ਬਹੁਤ ਘੱਟ ਆ ਤੇ ਮੌਸਮ ਥੋੜ੍ਹਾ ਜਿਹਾ ਲੱਗਦਾ ਵੀ ਸਾਫ਼ ਜਿਹਾ ਹੁੰਦਾ ਰਹਿੰਦਾ। ਸੂਰਜ ਹੋ ਸਕਦਾ ਨਿਕਲ ਪਵੇ, ਆਹ ਦੀਂਦਾ ਥੋੜ੍ਹਾ ਥੋੜ੍ਹਾ। ਬਾਕੀ ਹੁਣੇ ਛਰਾਟਾ ਜਿਹਾ ਪੈ ਕੇ ਹਟਿਆ ਸੀ ਤੇ ਬਾਕੀ ਚਲੋ ਵਧੀਆ। ਮੀਂਹ ਨਾਲ ਸੁੱਕੀ ਠੰਡ ਨਾਲ ਜ਼ਿਆਦਾ ਲੋਕ ਬਿਮਾਰ ਹੁੰਦੇ ਆ ਤੇ ਗਿੱਲੀ ਠੰਡ ਨਾਲ ਘੱਟ ਹੁੰਦੇ ਆ। ਚਲੋ ਮੀਂਹ ਪੈ ਜੂਗਾ ਇੰਨੇ ਨਾਲ ਥੋੜ੍ਹਾ ਜਿਹਾ ਫਸਲਾਂ ਫਸਲਾਂ ਵੀ ਧੋਤੀਆਂ ਜਾਣਗੀਆਂ। ਇਧਰ ਰਸਤਾ ਜੀ ਸਾਡੇ ਪੱਖਾ ਛੱਡੀ ਬੈਠੇ ਵਰਦੀ ਬੱਚਿਆਂ ਦੀ ਸੁਕਾਉਣ ਵਾਸਤੇ। ਮੇਰਾ ਵੀ ਕੋਟ ਲੈ ਆਉਣਾ ਸੀ ਤੇ ਗਿੱਲਾ, ਪਰ ਧੁੱਪ ਨਿਕਲ ਹੀ ਆਈ ਆ। ਲਓ ਜੀ, ਹੁਣ ਆਹ ਵਲੌਗ the and ਇੱਥੇ ਕਰਦੇ ਹਾਂ, ਕਿਉਂਕਿ ਮੈਂ ਕਿਤੇ ਹੋਰ ਜਾਣਾ ਤੇ ਉੱਥੇ ਜਾ ਕੇ ਕਰਦੇ ਹਾਂ ਸ਼ੂਟ। ਤੇ ਆਹ ਵਲੌਗ ਨੂੰ ਵੀ ਪਿਆਰ ਜ਼ਰੂਰ ਦਿਆ ਜੋ, ਲਾਈਕ ਸ਼ੇਅਰ ਜ਼ਰੂਰ ਕਰਿਆ ਜੋ। ਤੇ ਕਈ ਵੀਰ ਇਦਾਂ ਦੇ ਵੀ ਆ ਮੇਰੇ ਭੈਣ ਭਰਾ ਜਿਨ੍ਹਾਂ ਨੇ ਆਪਣੇ ਆਪਣੀਆਂ ਵੀਡੀਓ ਜ਼ਰੂਰ ਦੇਖਦੇ ਆ, ਪਰ ਆਪਣੇ ਚੈਨਲ ਨੂੰ ਫੋਲੋ ਨਹੀਂ ਹਾਲੇ ਤੱਕ ਕੀਤਾ। ਤੇ ਵੀਰ ਬਣ ਕੇ ਵੀਡੀਓ ਤੁਸੀਂ ਦੇਖਦੇ ਹੋ ਤੇ ਆਪਣਾ ਫੋਲੋ ਵਾਲਾ ਕਲਿੱਕ ਜ਼ਰੂਰ ਕਰ ਦਿਓ ਤੇ ਫੋਲੋ ਜ਼ਰੂਰ ਕਰ ਲਓ। ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਤੇ ਜਲਦੀ ਜਲਦੀ ਆਪਾਂ ਹੋਰ ਵੀ ਧਮਾਕੇ ਕਰਨੇ ਆ, ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ, thank you so much ਸਾਰਿਆਂ।